ਢੋਲ ਵੱਜ ਰਿਹਾ ਛਿੰਝ ਕਰਕੇ, ਉਹ ਧਿਆਨ ਨਾਲ ਵੀਰ, ਸਟੈਂਡ ਨਹੀਂ ਸਹੀ ਲੱਗਾ। ਇਹ ਸਥਾਨ ਬਾਬਾ ਬਸਾਉਣ ਜੀ ਦਾ ਆ, ਛਿੰਝ ਦੇ ਕਰਕੇ ਵੱਜ ਰਿਹਾ ਢੋਲ। ਇਹ ਸਾਰੇ ਪਿੰਡ 'ਚ ਘੁਮਾਉਂਦੇ ਢੋਲ ਏਦਾਂ ਭਾਜੀ ਹੋਣੀ, ਸਾਰੇ ਪਿੰਡ 'ਚ ਘੁੰਮਦੇ, ਛਿੰਝ ਦਾ ਸੱਦਾ ਦਿੰਦੇ ਆ। ਇਹ ਆ ਗਿਆ ਜੀ ਬਾਬਾ ਬਸਾਉਣ। ਆਂਡੀਆਂ ਵਗੈਰਾ ਲੱਗੀਆਂ, ਰਾਤ ਨੂੰ ਚੱਲਣੀਆਂ ਸਾਰੀਆਂ। ਜਨਰੇਟਰ ਚੱਲ ਰਿਹਾ ਆ ਅੰਦਰ, ਠੀਕ ਆ। ਬਾਕੀ ਮੇਲਾ ਚੱਲ ਰਿਹਾ ਆ ਬਾਬਾ ਬਸਾਉਣ ਸਾਰਾ ਹੀ। ਉਹ ਦੇਖੋ ਮੇਲਾ ਚੱਲ ਰਿਹਾ ਆ, ਪੰਦਰਾਂ ਤਰੀਕ ਤੋਂ ਸਟਾਰਟ ਆ। ਬਾਕੀ ਅੰਦਰ ਦੇਖਣਾ ਆਪਾਂ ਕੌਣ ਆ। ਉਹ ਲੱਗੇ ਆ ਭਾਜੀ ਹੁਣੀ, ਠੀਕ ਆ। ਇੱਧਰ ਵੀ ਬੈਠੇ ਆ ਸਾਰੇ ਹੀ। ਇੱਧਰ ਦਾ ਪਟ ਪਟਾਈਆ ਹੋਇਆ ਸਾਰਾ ਹੀ, ਹਨਾ। ਤੇ ਕਿੱਦਾਂ ਹਾਲ ਨਿਆਣੇ ਆਪਣੇ? ਠੀਕ ਹੈ। ਆਹੋ ਪੀ ਵੀ ਜ਼ੀਰੋ ਅੱਠ ਮੇਲਾ ਚੱਲ ਰਿਹਾ ਬਾਬਾ ਬਸਾਉਣ ਵੀਰੋ, ਠੀਕ ਹੈ। ਆ ਪੋਸਟਰ ਲੱਗਾ ਆ ਦੇਖੋ, ਪੰਦਰਾਂ ਤਰੀਕ ਦੀ ਛਿੰਝ ਆ। ਪਾਣੀ ਦੇ ਹੜ੍ਹਾਂ ਵਾਲਾ ਆ ਲੱਗਦਾ, ਠੀਕ ਆ। ਬਾਕੀ ਛਿੰਝ ਦਾ ਵੀ ਪੋਸਟਰ ਲੱਗਾ ਆ, ਨਿਆਣੇ ਕਰਨਗੇ ਛਿੰਝ ਪੂਰੀ ਆ ਉਹਦੇ। ਬਾਕੀ ਅੰਦਰ ਜਾ ਕੇ ਦੇਖਦੇ ਆ ਕੀ ਸਿਸਟਮ ਆ, ਹਨਾ ਸਾਰਾ ਹੀ। ਕਿੱਦਾਂ ਹਾਲ ਭਾਜੀ? ਸੰਗਤ ਮੱਥਾ ਟੇਕ ਰਹੀ ਆ। ਇੱਧਰ ਬਾਬਿਆਂ ਦੀ ਜੋਤ,
ਭਾਜੀ ਬਾਜੀ ਜਦੋਂ ਅਸੀਂ ਬਾਹਰ ਖੜੇ ਹੁੰਦੇ ਉਦੋਂ ਸਭ।
ਉੱਧਰ ਪ੍ਰਸ਼ਾਦ ਕਰ ਰਹੇ ਆ, ਠੀਕ ਆ। ਸੰਗਤ ਦੇਖ ਲਓ ਸਾਰੀ ਜਣੀ, ਤਿਆਰੀ ਚੱਲ ਰਹੀ ਆ। ਤੁਹਾਨੂੰ ਨਾਲ ਬਾਬਾ ਬਸਾਉਣ ਦਾ ਸਥਾਨ ਵੀ ਦਿਖਾਲਦੇ ਆ, ਠੀਕ ਹੈ ਜੀ। ਬਣੇ ਰਹੋ। ਨਿਆਣੇ ਕਹਿੰਦੇ ਵੀਡੀਓ ਚ ਆਉਣਾ, ਠੀਕ ਹੈ। ਹਾਂ, ਨਾਮ ਕੀ ਆ
ਜੱਸੀ।
ਤੇਰਾ? ਜੱਸੀ।
ਤਾਨੀਆ।
ਸਹੀ ਹੈ, ਸਹੀ ਆ।
ਮਨਪ੍ਰੀਤ।
ਪੜ੍ਹਾਈ ਕਰਦੀਆਂ?
ਹਾਂਜੀ। ਹਾਂਜੀ।
ਸਹੀ ਆ, ਪੜ੍ਹਾਈ ਇੱਕ ਨੰਬਰ ਕਰਨੀ। ਕੀ ਬਣਨਾ ਵੱਡੇ ਹੋ ਕੇ?
ਜੀ ਅਸੀਂ ਡਾਕਟਰ ਡਾਕਟਰ ਅਸੀਂ ਦੋਨਾਂ ਨੇ।
ਹਾਂ ਸਹੀ ਆ। ਮੇਰੀ ਭੈਣ ਵੀ ਕੋਰਸ ਡਾਕਟਰ ਬਾਈ ਕਰ ਰਹੀ ਹੈ। ਚਲੋ ਠੀਕ ਹੈ, ਬਾਏ ਕਰ ਦਿਓ।
ਬਾਏ।
ਇੱਧਰ ਸੇਵਾ ਕਰ ਰਹੇ ਆ, ਠੀਕ ਆ ਵੀਰ। ਇਹ ਹਰੇਕ ਵੀਰਵਾਰ ਹਰੇਕ ਦੂਜੇ ਆਉਂਦਾ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਉੱਧਰ ਬਾਬਾ ਬਸਾਉਣ ਜੀ ਦਾ ਸਥਾਨ। ਹੂੰ ਧਰਮਿੰਦਰ ਕਿੱਦਾਂ? ਵਧੀਆ ਲਾਊ ਸੈਂਚ ਤੇ ਪੂਰਾ ਸਹੀ ਆ। ਇਹ ਵੀਰ ਹੈ ਆਪਣਾ, ਠੀਕ ਹੈ, ਟਿੱਕੀਆਂ ਵਗੈਰਾ ਬਣਾਉਂਦਾ। ਇਹ ਆਪਣਾ ਪੱਕਾ ਹੀ ਆਉਂਦਾ ਇੱਥੇ। ਤੁਹਾਨੂੰ ਬਾਬਾ ਬਸਾਉਣ ਜੀ ਦਾ ਸਥਾਨ ਦਿਖਾ ਦਿੰਦੇ ਆ ਸਾਰੇ। ਇੱਧਰ ਵੀ ਦੇਖਦੇ ਆ, ਉੱਧਰ ਹੀ ਆ ਕੇ ਸੀਗਾ। ਤੇ ਸੈਂਡੀ ਭਾਜੀ ਕੀ ਹਾਲ ਚਾਲ ਆ? ਤੇ ਬਹੁਤ ਪਵਿੱਤਰ ਸਥਾਨ ਆ, ਠੀਕ ਆ। ਦਰਸ਼ਨ ਕਰਾਉਂਦੇ ਆ ਤੁਹਾਨੂੰ ਅੱਜ ਬਾਬਾ ਜੀ ਦੇ। ਇੱਥੇ ਸਹਿੰਜ ਆ ਪੰਦਰਾਂ ਤਰੀਕ ਦੀ, ਠੀਕ ਆ। ਤੁਸੀਂ ਅੱਡੇ ਤੇ ਬੋਰਡ ਲੱਗਾ ਦੇਖਿਆ ਹੋਣਾ, ਜਿੰਨੇ ਭਰਾ ਆਪਾਂ ਨੂੰ ਦੇਖਦੇ ਆ। ਬੜੇ ਦਿਨਾਂ ਬਾਅਦ ਆਏ ਬਲੌਗ 'ਚ, ਤਿੰਨ ਚਾਰ ਦਿਨ ਹੋ ਗਏ ਬਲੌਗ ਨਹੀਂ ਪਾਇਆ ਕੋਈ। ਮੈਂ ਕਿਹਾ ਚਲੋ ਅੱਜ ਛੱਡ ਦਿੰਦੇ ਆ, ਹਨਾ। ਬਾਕੀ ਤੁਸੀਂ ਦੇਖੋ ਬਾਬਾ ਬਸਾਉਣ ਜੀ ਸਥਾਨ ਇਹ ਆ ਵੀਰੋ, ਤੁਸੀਂ ਦੇਖਿਆ ਹੋਣਾ ਅੱਗੇ ਵੀਡੀਓ ਦੇ ਵਿੱਚ। ਹਨਾ। ਜੈ ਬਾਬਾ ਹਨਾ। ਜੈ ਬਾਬਾ। ਕੈ ਮਾੜੀ ਜਿਹੀ ਪਿੱਛੇ ਨੂੰ ਕਰ ਲਈਏ। ਇਹ ਬਾਬਾ ਜੀ ਦਾ ਸਥਾਨ ਆ, ਦੇਖੋ ਕਿੰਨਾ ਸੋਹਣਾ ਬਣਾਇਆ ਆ, ਹਨਾ। ਬਾਬਾ ਜੀ ਦੇ ਦਰਸ਼ਨ ਕਰੀਏ। ਜੈ ਬਾਬਾ ਬਸਾਉਣ ਜੀ। ਵਾਹਿਗੁਰੂ। ਇਹ ਬਾਬਾ ਜੀ ਦਾ ਮੇਨ ਸਥਾਨ ਬਾਬਾ ਬਸਾਉਣ ਜੀ ਦਾ, ਹਨਾ। ਸਾਰੇ ਹੀ ਇੱਧਰ ਬਾਬਾ ਜੀ, ਹਨਾ। ਦੇਖੋ ਕਿੰਨਾ ਸੋਹਣਾ ਬਣਾਇਆ ਆ, ਉੱਪਰ ਝੁੰਮਰ ਲੱਗਾ, ਦੇਖੋ ਕਿੰਨਾ ਸੋਹਣਾ। ਇੱਧਰ ਏ ਸੀ ਵਗੈਰਾ, ਠੀਕ ਆ। ਤੇ ਹਲੇ ਲਾਈਟ ਵਗੈਰਾ ਚੱਲ ਨਹੀਂ ਰਹੀ, ਤਾਂ ਬਹੁਤ ਖੂਬਸੂਰਤ ਜਾਣੀ ਕਿ ਨਿਕਲ ਕੇ ਬਾਬਾ ਜੀ ਦਾ ਦੌਰ ਆਉਂਦਾ, ਹਨਾ। ਜੈ ਬਾਬਾ ਬਸਾਉਣ ਜੀ, ਜੋ ਭਗਤੀ ਬਾਬਾ। ਇਹ ਬਾਬਾ ਬਸਾਉਣ ਜੀ ਦਾ ਮੇਨ ਸਥਾਨ, ਠੀਕ ਹੈ ਜੀ। ਬਹੁਤ ਖੂਬਸੂਰਤ ਬਣਾਇਆ ਹੋਇਆ, ਹਨਾ। ਪਿੰਡ ਰੁੜਕਾ ਖੁਰਦ ਦੇ ਵਿੱਚ, ਠੀਕ ਹੈ ਜੀ। ਇੱਥੇ ਸਹਿੰਜ ਆ ਪੰਦਰਾਂ ਤਰੀਕ ਦੀ, ਹਨਾ। ਇੱਧਰ ਪਿੱਛੇ ਹਾਲ ਆ, ਦੇਖੋ।
ਇਹ ਬੈਠਣ ਨੂੰ ਹਾਲ ਸਾਰਾ ਹਨਾ, ਬਹੁਤ ਹੀ ਖੂਬਸੂਰਤ ਬਣਾਇਆ ਵਾ ਵੀਰੋ, ਮਨ ਖੁਸ਼ ਹੋ ਜਾਂਦਾ ਆ ਕੇ ਇੱਥੇ, ਠੀਕ ਹੈ ਜੀ। ਜੋ ਵੀ ਪਰੇਸ਼ਾਨੀ ਹੁੰਦੀ ਆ ਸਾਰੀ ਚੱਕ ਹੋ ਜਾਂਦੀ ਆ। ਦੇਖੋ ਚਲੋ ਠੀਕ ਹੈ ਜੀ। ਦਰਵਾਜ਼ੇ ਵੀ ਦੇਖੋ ਕਿੰਨੇ ਖੂਬਸੂਰਤ ਲਾਏ ਆ ਹਨਾ। ਉਧਰ ਉਹ ਸਾਹਮਣੇ ਸ਼ਾਰਟ ਵੀਰੋ, ਚਲੋ ਠੀਕ ਆ। ਤੇ ਅਸੀਂ ਇਹ ਬਾਬਾ ਬਸਾਉਣ ਜੀ ਦਾ ਸਥਾਨ ਪਿੰਡ ਰੁੜਕਾ ਖੁਰਦ ਹਨਾ, ਮੜੀ ਕੈਪ ਸੈੱਟ ਕਰ ਲਈਏ। ਤੇ ਇੱਧਰੋਂ ਇੱਧਰ ਵੀ ਸਥਾਨ ਆ, ਠੀਕ ਹੈ ਜੀ, ਮੇਨ ਸਥਾਨ ਆ ਬਾਬਾ ਬਸਾਉਣ ਜੀ ਦਾ। ਤੇ ਜੋ ਵੀ ਤੁਹਾਨੂੰ ਦਿਖਾ ਲਿਆ ਆਪਾਂ ਸਾਰਾ ਹੀ। ਤੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਹਨਾ। ਤੇ ਪੰਦਰਾਂ ਤਰੀਕ ਦੀ ਸਹਿੰਜ ਆ, ਜਿੰਨੇ ਵੀ ਵੀਰ ਆਪਾਂ ਨੂੰ ਦੇਖਦੇ ਆ ਸਾਰੇ ਉਹ ਪਹੁੰਚਿਓ ਜ਼ਰੂਰ ਹਨਾ। ਬਾਕੀ ਜੇ ਕੋਈ ਗਲਤੀ ਭੁੱਲ ਹੋ ਗਈ ਮਾਫ ਕਰਿਓ ਹਨਾ। ਤੇ ਵਧੀਆ ਬਾਕੀ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਸਾਡੇ ਭਾਜੀ ਠੀਕ ਹੈ ਜੀ, ਜਿਹੜੇ ਮੇਨ ਮੇਨ ਬੰਦੇ ਜਿਹੜੇ ਸਹਿੰਜ ਕਰ ਰਹੇ ਆ, ਠੀਕ ਹੈ। ਤੇ ਗਾਂ ਘੁੰਮ ਰਹੀ ਆ, ਸਹੀ ਆ। ਟਮਕ ਰੱਖ ਦਿੱਤਾ ਇੱਧਰ ਆਵੇ ਸਾਰਾ ਹੀ ਟਮਕ ਰੱਖ ਦਿੱਤਾ ਸਾਰਾ ਹੀ। ਤੇ ਇੱਥੇ ਡੇਲੀ ਵਜਾਉਂਦੇ, ਕਦੋਂ ਵਜਾਉਣਾ ਕਦੋਂ ਵਜਾਉਣਾ?
ਹਾਂਜੀ, ਅਸੀਂ ਬਸ ਥੋੜਾ ਟਾਈਮ ਆ, ਪਾਠ ਜਦੋਂ ਪਾਠ ਹੁੰਦਾ ਪਿਆ ਜੀ।
ਹਾਂ ਸਹੀ ਆ, ਸਹੀ ਆ। ਪਾਠ ਹੁੰਦਾ ਰਹੇ ਪਿਆ ਤਾਂ ਕਰਕੇ ਰੁਕਿਓ ਆ। ਬਾਕੀ ਤੁਹਾਡੇ ਸਾਹਮਣੇ ਰਸ਼ ਦੇਖੋ, ਨਿਆਣੇ ਖੇਡ ਰਹੇ ਆ, ਖੁਸ਼ ਐਨ, ਠੀਕ ਆ ਸਾਰੇ ਜਾਣੇ। ਤੇ ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਿਆਣੇ ਖੁਸ਼ ਹੁੰਦੇ ਵੀਡੀਓ 'ਚ ਆ ਕੇ, ਠੀਕ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਟੱਕਰਾਂਗੇ ਅਗਲੇ ਬਲੌਗ ਦੇ ਵਿੱਚ, ਸ਼ੇਅਰ ਜ਼ਰੂਰ ਕਰਿਓ।